ਸਿੱਖ ਲਵ ਕੁਸ਼ ਦੀ ਔਲਾਦ ਹੈ। ਕੀ ਤੈਨੂੰ ਇਹ ਸ਼ਬਦ ਕਹਿਣ ਲੱਗਿਆਂ ਸ਼ਰਮ ਮਹਿਸੂਸ ਨਹੀਂ ਹੋਈ? ਕਿਉਂਕਿ ਔਲਾਦ ਆ, ਅਸੀਂ ਹਿੰਦੂਆਂ ਦੇ ਵਿੱਚੋਂ ਨਿਕਲੇ ਹੋਏ ਆ। ਸਿੱਖ ਕੌਮ ਇੱਕ ਵੱਖਰੀ ਕੌਮ ਹੈ, ਸਿੱਖ ਕਿਸੇ ਹਿੰਦੂ ਵਿੱਚੋਂ ਨਹੀਂ ਨਿਕਲੀ ਹੋਈ।
ਅਸਲਾਮ ਵਾਲੇਕਮ ਵੀਰੋ, ਕੀ ਹਾਲ ਚਾਲ ਹੈ? ayodhyarammandir ਉਦਘਾਟਨ ਦੇ ਉੱਪਰ ਸਿੱਖਾਂ ਦਾ ਇੱਕ ਗਿਆਨੀ ਵਿਦਵਾਨ ਕਹਿ ਰਿਹਾ ਵੈ, ਗੁਰੂ ਗ੍ਰੰਥ ਸਾਹਿਬ ਤੋਂ ਸਾਬਤ ਕਰ ਰਿਹਾ ਵੈ ਕਿ ਸਿੱਖ ਭਗਵਾਨ ਰਾਮਦਾਸ ਦੀ ਔਲਾਦ ਹੈ। ਤੇ ਸਿੱਖਾਂ ਦਾ ਦੂਸਰਾ ਵਿਦਵਾਨ ਉਹ ਵੀ ਗੁਰੂ ਗ੍ਰੰਥ ਸਾਹਿਬ ਤੋਂ ਇਹ ਸਾਬਤ ਕਰ ਰਿਹਾ ਵੈ ਕਿ ਸਿੱਖ ਭਗਵਾਨ ਰਾਮਦਾਸ ਦੀ ਔਲਾਦ ਨਹੀਂ ਹੈ, ਬਲਕਿ ਸਿੱਖ ਇੱਕ ਅਲੱਗਾ ਕੌਮ ਹੈ। ਹੁਣ ਦੋਨਾਂ ਵਿਦਵਾਨਾਂ ਵਿੱਚੋਂ ਸੱਚਾ ਕੌਣ ਹੈ ਤੇ ਝੂਠਾ ਕੌਣ ਹੈ, ਇਹ ਅਸੀਂ ਅੱਜ ਦੀ ਵੀਡੀਓ ਦੇਖ ਕੇ ਉਸ ਤੋਂ ਬਾਅਦ ਫੈਸਲਾ ਕਰਾਂਗੇ। ਸੋ ਚੱਲ ਕੇ ਵੀਡੀਓ ਦੇਖਦੇ ਹਾਂ ਤੇ ਇਸ ਦੇ ਬਾਰੇ ਜਾਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਹਿੰਦੁਸਤਾਨ ਵਾਸਤੇ ਬਹੁਤ ਖੁਸ਼ੀ ਦੀ ਗੱਲ ਹੈ ਕਿ ਬਹੁਤ ਵੱਡਾ ਇਹ ਕਾਰਜ ਜਿਹੜਾ ਤਕਰੀਬਨ 500 550 ਸਾਲ ਤੋਂ ਇਹ ਰੁਕਿਆ ਹੋਇਆ ਸੀ, ਉਹ ਸੰਪੂਰਨ ਹੋਇਆ ਤੇ ਕੱਲ੍ਹ ਨੂੰ ਪ੍ਰਾਣ ਪ੍ਰਤਿਸ਼ਠਾ ਹੋਣੀ ਹੈ।
ਇਹ ਦੇਖੋ ਜ਼ਰਾ।
ਤੇ ਸਾਰੇ ਸੰਸਾਰ ਦੇ ਲੋਕਾਂ ਨੂੰ ਬਹੁਤ ਬਹੁਤ ਇਹਦੀ ਵਧਾਈ ਦੇ ਰਹੇ ਹਾਂ। ਤੇ ਕਿਉਂਕਿ ਭਗਵਾਨ ਰਾਮ ਜਿਹੜੇ ਨੇ ਉਹ ਗੁਰਬਾਣੀ ਵਿੱਚ ਆਉਂਦਾ ਹੈ, ਰਾਮਚੰਦਰ ਜਿਸ ਰੂਪ ਨਾਲ ਰੇਖਿਆ। ਵੀ ਰਾਮਚੰਦਰ ਕੌਣ ਸੀ? ਗੁਰਬਾਣੀ ਕਹਿੰਦੀ ਉਹ ਜਿਹੜੇ ਜਿਹਦਾ ਰੂਪ ਰੇਖ ਚੱਕਰ ਚਿੰਨ੍ਹ ਨਹੀਂ ਹੈ, ਉਹੀ ਸੀ, ਉਹੀ ਮਨੁੱਖ ਜਨਮ ਧਾਰ ਕੇ ਇੱਥੇ ਆਏ ਸੀ। ਰਾਮਚੰਦਰ ਕਾਰਨ ਕਰਨ ਕਾਰਨ ਵਸ ਦੇਹ ਧਾਰੀ। ਇਹ ਭਾਈ ਗੁਰਦਾਸ ਜੀ ਨੇ ਲਿਖਿਆ ਵੀ ਰਾਮਚੰਦਰ ਜੀ ਸਾਰੇ ਕਾਰਜਾਂ ਨੂੰ ਕਰਨ ਵਾਲੇ ਨੇ ਤੇ ਕਿਸੇ ਕਾਰਨ ਵਸ ਉਹਨਾਂ ਨੇ ਮਨੁੱਖ ਸਰੀਰ ਧਾਰਿਆ ਤੇ ਉਹ ਪਰਮਪਿਤਾ ਪ੍ਰਮਾਤਮਾ ਦਾ ਹੀ ਉਹ ਸਰੂਪ ਨੇ ਤੇ ਉਹੀ ਇੱਥੇ ਸੰਸਾਰ ਤੇ ਆਏ। ਜਿਵੇਂ ਹੁਣ ਗੁਰਬਾਣੀ ਵਿੱਚ ਗੁਰੂ ਸਾਹਿਬ ਨੇ ਸਪਸ਼ਟ ਕੀਤਾ ਹੋਇਆ ਹੈ ਵੀ ਸਤਜੁਗ ਤੇ ਮਾਣਿਓ ਛਲਿਓ ਬਲ ਪਾਵਨ ਭਾਇਓ, ਤੇ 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 ਮਾਣਿਓ ਰਾਮ ਰਘਬੰਸ ਕਹਾਇਓ, ਦੁਆਪਰ ਕ੍ਰਿਸ਼ਨ ਮੁਰਾਰ ਕੰਸ ਕਿਰਤਾਰਥ ਕੀਓ, ਉਗਰਸੈਨ ਕੋ ਰਾਜ ਅਪਾਇ ਭਗਤ ਹੈ ਜਨ ਦਿਓ, ਕਲਯੁਗ ਪ੍ਰਮਾਣ ਨਾਨਕ ਗੁਰੂ ਅੰਗਦ ਅਮਰ ਕਹਾਇਓ। ਵੀ ਉਹੀ ਜੋਤ ਤੁਰੀ ਆ ਰਹੀ ਏ ਤੇ ਕਲਯੁਗ ਦੇ ਵਿੱਚ ਗੁਰੂ ਨਾਨਕ ਤੇ ਗੁਰੂ ਅੰਗਦ ਤੇ ਗੁਰੂ ਅਮਰਦਾਸ ਸਾਹਿਬ ਜੀ ਉਹੀ ਜੋਤ ਉਹਨਾਂ ਵਿੱਚ ਤੁਰੀ ਆ ਰਹੀ। ਗੁਰਬਾਣੀ ਜੋ ਭੱਟਾਂ ਦੇ ਸਵਈਏ ਉਹਨਾਂ ਵਿੱਚ ਕੀਤਾ ਹੈ। ਹੁਣ ਕਈ ਲੋਕ ਸ਼ੰਕਾ ਕਰਦੇ ਕਿਉਂਕਿ ਜਿਹੜਾ ਇੱਕ ਓੰਕਾਰ ਤੋਂ 18 10 20 ਤੱਕ ਜੋ ਵੀ ਇੱਕ ਇੱਕ ਅੱਖਰ ਹੈ ਉਹ ਗੁਰੂ ਗ੍ਰੰਥ ਸਾਹਿਬ ਉਹ ਗੁਰੂ ਰੂਪ ਹੈ ਤੇ ਗੁਰੂ ਰੂਪ ਤੇ ਭੱਟਾਂ ਦੀ ਬਾਣੀ ਹੈ ਜਾਂ ਭਗਤਾਂ ਦੀ ਬਾਣੀ, ਸ਼ੰਕਾ ਕਰਨੀ ਜਿਹੜੀ ਹੈ ਇਹ ਸੋਭਦੀ ਨਹੀਂ, ਮਤਲਬ ਲੋਕੀ ਜਿਹੜੇ ਕਰਦੇ ਨੇ, ਪਰ ਜੋ ਸਪਸ਼ਟ ਹੈ ਉਹ ਇਹੀ ਹੈ। ਭਾਈ ਗੁਰਦਾਸ ਜੀ ਨੇ ਪ੍ਰਮਾਣ ਦਿੱਤਾ ਹੈ ਹੁਣ ਰਾਮਚੰਦਰ ਮਾਰਿਓ ਐ ਰਾਵਣ, ਭੇਦ ਵਿਭੀਖਣ ਗੁਰਮੁਖ ਪਰਚੈਣ। ਰਾਮਚੰਦਰ ਨਾਮ ਗੁਰਬਾਣੀ 'ਚ ਬਹੁਤ ਵਾਰੀ ਆਇਆ, ਰਾਮ ਨਾਮ ਤਾਂ ਆਇਆ ਹੀ ਹੈ, 500 2500 ਤੋਂ ਵੱਧ ਰਾਮ ਕੇਵਲ ਨਾਮ ਆਇਆ ਹੈ। ਤੇ ਰਾਮਚੰਦਰ ਵਿਸ਼ੇਸ਼ ਕਰਕੇ ਨਾਮ ਜਿਹੜਾ ਹੈ 6-7 ਵਾਰੀ ਰਾਮਚੰਦਰ ਨਾਮ ਆਇਆ। ਰਾਜਾ ਮੇਰਾ ਰਾਮਚੰਦਰ, ਹਾਂਜੀ, ਰਾਮਚੰਦਰ ਕੀ ਸੇਵਨਾ ਕੀਨੀ, ਇਦਾਂ ਕਰਕੇ ਬਹੁਤ ਸਾਰੇ ਪ੍ਰਮਾਣ ਆਏ ਨੇ ਗੁਰਬਾਣੀ ਅੰਦਰ। ਤੇ ਬਹੁਤ ਖੁਸ਼ੀ ਦੀ ਗੱਲ ਹੈ, ਪ੍ਰਸੰਨਤਾ ਦੀ ਗੱਲ ਹੈ। ਇਹ ਵੀ ਹੈ ਵੀ ਇੰਨੇ ਸਾਲ ਬੀਤ ਗਏ, ਹਿੰਦੁਸਤਾਨ ਆਜ਼ਾਦ ਹੋਇਆ ਵੀ ਇੰਨਾ ਸਮਾਂ ਬੀਤ ਗਿਆ, ਤਕਰੀਬਨ 70 ਸਾਲ ਤੋਂ ਉੱਪਰ ਸਮਾਂ ਬੀਤ ਗਿਆ, ਪਰ ਇਸ ਪਾਸੇ ਕਿਸੇ ਵੀ ਸਰਕਾਰ ਨੇ ਧਿਆਨ ਨਹੀਂ ਦਿੱਤਾ। ਤੇ ਇਹ ਕੋਈ ਪ੍ਰਮਾਤਮਾ ਦੀ ਪ੍ਰੇਰਣਾ ਹੋਈ ਜਦੋਂ ਭਾਜਪਾ ਸਰਕਾਰ ਆਈ ਤੇ ਨਰਿੰਦਰ ਭਾਈ ਮੋਦੀ ਜੀ, ਉਹਨਾਂ ਨੂੰ ਇਹ ਪ੍ਰਮਾਤਮਾ ਨੇ ਸੇਵਾ ਦਿੱਤੀ, ਡਿਊਟੀ ਲਾਈ ਉਹਨਾਂ ਦੀ, ਉਹਨਾਂ ਦੇ ਰਾਹੀਂ ਇਹ ਸਾਰਾ ਕਾਰਜ ਜਿਹੜਾ ਹੈ ਇਹ ਬਹੁਤ ਵੱਡਾ ਇਤਿਹਾਸਕ ਕੰਮ ਹੈ ਤੇ ਬਹੁਤ ਵੱਡਾ ਹੈ, ਪੂਰੀ ਦੁਨੀਆ ਵਿੱਚ ਹਿੰਦੁਸਤਾਨ ਨੂੰ ਮਾਣ ਪ੍ਰਾਪਤ ਕਰਨ ਵਾਲੀ ਇਹ ਗੱਲ ਹੈ।
ਬਿਲਕੁਲ।
ਤੇ ਬਹੁਤ ਬਹੁਤ ਵਧਾਈ ਹੋਵੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਇਹ ਦੂਸਰਾ ਪੱਖ ਸੁਣੋ।
Ram mandir ਦਾ ਨਿਰਮਾਣ ਹੋ ਰਿਹਾ ayodhya ਦੇ ਵਿੱਚ, ਜੀ ਸਦਕੇ ਕਰੋ। ਪਰ ਇੱਕ ਗੱਲ ਮੈਂ ਨਾਲ ਇਹ ਵੀ ਕਹਿ ਦੇਵਾਂ ਕਿ ਧਰਮ ਕਿਸੇ ਤੇ ਜ਼ੁਲਮ ਕਰਨਾ ਨਹੀਂ ਜੇ ਸਿਖਾਉਂਦਾ, ਤੇ ਧਰਮ ਝੂਠ ਬੋਲਣਾ ਵੀ ਨਹੀਂ ਸਿਖਾਉਂਦਾ। ਜੀ ਸਦਕੇ ਕਰੋ ਜੋ ਮਰਜ਼ੀ, ਪਰ ਇਹ ਗੱਲਾਂ ਯਾਦ ਰੱਖਿਓ, ਜੇ ਝੂਠ ਬੋਲ ਰਹੇ ਹੋ, ਕਿਸੇ ਤੇ ਜ਼ੁਲਮ ਕਰ ਰਹੇ ਹੋ, ਤਾਂ ਤੁਸੀਂ ਸਹੀ ਧਰਮੀ ਨਹੀਂ ਹੋ ਸਕਦੇ।
ਬਿਲਕੁਲ ਸਹੀ ਗੱਲ ਹੈ।
ਤੁਸੀਂ ਉਸ ਰਾਮ ਅਕਾਲ ਪੁਰਖ ਵਾਹਿਗੁਰੂ ਦੀ ਕਦੇ ਖੁਸ਼ੀ ਨਹੀਂ ਲੈ ਸਕਦੇ ਹੋ, ਇਹ ਵੀ ਯਾਦ ਰੱਖਿਓ। ਉੱਥੇ ਪਹੁੰਚਿਆ ਹੋਇਆ ਜਿਹੜਾ ਤਖਤ ਪਟਨਾ ਸਾਹਿਬ ਦਾ ਜਥੇਦਾਰ ਹੈ, ਪੁਰਾਤਨ ਜਥੇਦਾਰ ਇਕਬਾਲ ਸਿੰਘ, ਉਹਨੂੰ ਤਾਂ ਗਿਆਨੀ ਵੀ ਨਹੀਂ ਕਹਿਣਾ ਚਾਹੀਦਾ, ਐਵੇਂ ਗਿਆਨੀ ਲਿਖਿਆ ਹੁੰਦਾ ਉਹਦੇ ਮੂਹਰੇ। ਉਹ ਸਰਕਾਰਾਂ ਦਾ ਪਿੱਠੂ ਹੈ ਤੇ ਉੱਥੇ ਜਾ ਕੇ ਉਹ ਬੰਦਾ ਬੋਲਦਾ ਹੈ ਕਿ ਸਾਡਾ ਰਾਮ ਦੇ ਨਾਲ ਬਹੁਤ ਗੂੜ੍ਹਾ ਸੰਬੰਧ ਹੈ। ਅਸਲ ਦੇ ਵਿੱਚ ਰਾਮਚੰਦਰ ਦੀ ਜਿਹੜੀ ਵੰਸ਼ ਹੈ ਲਵ ਕੁਸ਼, ਉੱਥੋਂ ਹੀ ਸਿੱਖ ਪੈਦਾ ਹੋਏ ਨੇ। ਮੈਂ ਇਸ ਦੁਸ਼ਟ ਨੂੰ ਇਹ ਗੱਲ ਕਹਿ ਦੇਣੀ ਚਾਹੁੰਦਾ, ਪਹਿਲਾਂ ਗੁਰਬਾਣੀ ਪੜ੍ਹ ਲਾ। ਸਰਕਾਰਾਂ ਨੇ ਸ਼ਾਇਦ ਤੈਨੂੰ ਪੈਸੇ ਦਿੱਤੇ ਹੋਣੇ ਨੇ, ਸਰਕਾਰਾਂ ਨੇ ਤੇਰੀ ਪਿੱਠ ਥੱਪੀ ਹੋਣੀ ਹੈ, ਪੂਰੀ ਜ਼ਿੰਦਗੀ ਤੈਨੂੰ ਝੂਠ ਬੋਲਦਿਆਂ ਨੂੰ ਹੋ ਗਈ। ਕੋਈ ਨਾ ਕੋਈ ਤਾਂ ਚਵਲਾ ਆਪਣਾ ਸ਼ਰਮ ਕਰ, ਕਿਤੇ ਐਸਾ ਨਾ ਹੋਵੇ ਕਿ ਤੇਰੀਆਂ ਆਉਣ ਵਾਲੀਆਂ ਪੁਸ਼ਤਾਂ ਜਿਹੜੀਆਂ ਨੇ ਉਹਨਾਂ ਤੋਂ ਸਿੱਖ ਨਫ਼ਰਤ ਕਰਨ ਲੱਗ ਪੈਣ ਵੀ ਸਾਡੇ ਵੱਡੇ ਵਡੇਰੇ ਨੇ ਇਹ ਬਕਵਾਸ ਕੀਤੀ ਸੀ ਕਿਸੇ ਟਾਈਮ, ਇਹ ਸ਼ਬਦ ਬੋਲੇ ਸੀ। ਕੀ ਤੂੰ ਰੱਬ ਨੂੰ ਜਾ ਕੇ ਜਾਨ ਨਹੀਂ ਦੇਣੀ? ਕੀ ਤੂੰ ਗੁਰਬਾਣੀ ਨਹੀਂ ਪੜ੍ਹੀ ਸਹੀ ਮਾਇਨੇ ਦੇ ਵਿੱਚ? ਜੋ ਤੂੰ ਉੱਥੇ ਅਲਫਾਜ਼ ਬੋਲ ਰਿਹਾ ਹੈ ਕਿ ਸਿੱਖ ਲਵ ਕੁਸ਼ ਦੀ ਔਲਾਦ ਹੈ, ਕੀ ਤੈਨੂੰ ਇਹ ਸ਼ਬਦ ਕਹਿਣ ਲੱਗਿਆਂ ਸ਼ਰਮ ਮਹਿਸੂਸ ਨਹੀਂ ਹੋਈ? ਕਿਉਂਕਿ ਗੁਰਬਾਣੀ ਉਸ ਰਾਮ ਦੀ ਗੱਲ ਕਰਦੀ ਹੈ, ਗੁਰਬਾਣੀ ਰਾਮਚੰਦਰ ਨੂੰ ਰੱਬ ਮੰਨਦੀ ਹੀ ਨਹੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ।
ਰਾਮ ਕਹਿਣ ਮੈਂ ਭੇਦ ਹੈ, ਗੁਰਬਾਣੀ ਦੇ ਵਿੱਚ ਫਰਕ ਹੈ, ਕਿਉਂਕਿ ਅਸੀਂ ਉਸ ਰਾਮ ਨੂੰ ਮੰਨਦੇ ਹਾਂ ਜਿਹੜਾ ਪੂਰੀ ਦੁਨੀਆ ਵਿੱਚ ਵਸਿਆ ਹੈ। ਉਸ ਰਾਮ ਨੂੰ ਗੁਰਬਾਣੀ ਭਗਵਾਨ ਨਹੀਂ ਮੰਨਦੀ ਜਿਹੜਾ ਰਾਮਚੰਦਰ ਦਸ਼ਰਥ ਦਾ ਪੁੱਤਰ ਹੋਇਆ, ਯਾਦ ਰੱਖਿਓ। ਤੇ ਸਿੱਖਾਂ ਨੂੰ ਧੱਕੇ ਦੇ ਨਾਲ ਨਾ ਜੋੜੋ ਵੀ ਸਿੱਖ ਅਸੀਂ ਜਿਹੜੀ ਉਹਨਾਂ ਦੀ ਔਲਾਦ ਆ, ਅਸੀਂ ਹਿੰਦੂਆਂ ਦੇ ਵਿੱਚੋਂ ਨਿਕਲੇ ਹੋਏ ਆ। ਸਿੱਖ ਕੌਮ ਇੱਕ ਵੱਖਰੀ ਕੌਮ ਹੈ, ਸਿੱਖ ਕਿਸੇ ਹਿੰਦੂ ਵਿੱਚੋਂ ਨਹੀਂ ਨਿਕਲੀ ਹੋਈ। ਸਿੱਖਾਂ ਦੇ ਵੱਖਰੇ ਸਿਧਾਂਤ ਨੇ। ਜੇ ਤੁਹਾਨੂੰ ਨਹੀਂ ਵਿਸ਼ਵਾਸ ਹੁੰਦਾ ਤੇ ਸਹੀ ਮਾਇਨੇ ਵਿੱਚ ਗੁਰਬਾਣੀ ਨੂੰ ਪੜ੍ਹ ਕੇ ਵੇਖੋ। ਬਾਕੀ ਆਹ ਜਿਹੜਾ ਬੰਦਾ ਇਕਬਾਲ ਸਿੰਘ ਬੋਲ ਰਿਹਾ, ਇਹ ਵਿਕਿਆ ਹੋਇਆ ਬੰਦਾ ਹੈ ਤੇ ਵਿਕੇ ਹੋਏ ਬੰਦੇ ਦੀ ਆਪਣੀ ਜ਼ੁਬਾਨ ਨਹੀਂ ਹੁੰਦੀ, ਆਪਣੇ ਬੋਲ ਨਹੀਂ ਹੁੰਦੇ। ਉਹਦੀ ਜ਼ੁਬਾਨ ਤੇ ਉਹਦੀ ਬੋਲ ਬੇਗਾਨੀ ਹੁੰਦੀ ਹੈ ਤੇ ਉਹਦੇ ਬੋਲ ਜਿਹੜੇ ਹੈ ਉਹ ਕਿਸੇ ਦੂਸਰੇ ਦੇ ਹੁੰਦੇ ਨੇ ਦਿੱਤੇ ਹੋਏ ਉਹਨੂੰ। ਉਸ ਅਸਲ ਦੇ ਵਿੱਚ ਉਹ ਬੋਲੀ ਤੁਰੀ ਜਾਂਦਾ, ਬੋਲੀ ਤੁਰੀ ਜਾਂਦਾ।
ਬਿਲਕੁਲ ਇੰਝ ਹੀ ਗੱਲ ਹੈ।
ਪਰ ਯਾਦ ਰੱਖਿਓ, ਐਸੇ ਅਕਿਰਤ ਘਣ ਜਿਹੜੇ ਲੋਕ ਹੁੰਦੇ ਨੇ ਉਹਨਾਂ ਨੂੰ ਕੌਮਾਂ ਕਦੇ ਲੌਂਗ ਟਾਈਮ ਲਈ ਮਾਫ ਨਹੀਂ ਜੇ ਕਰਦੀਆਂ। ਇੱਕ ਟਾਈਮ ਆਉਂਦਾ ਜਦੋਂ ਕੌਮਾਂ ਇਹਨਾਂ ਦਾ ਪਾਜ ਉਘੇੜ ਕੇ ਰੱਖ ਦਿੰਦੀਆਂ ਨੇ। ਦਸਤਾਰ ਉੱਤੇ ਇਕੱਲਾ ਖੰਡਾ ਲਾਉਣ ਨਾਲ ਸਿੱਖ ਨਹੀਂ ਬੰਦਾ ਬਣਦਾ, ਬਾਣਾ ਪਾਉਣ ਨਾਲ ਇਕੱਲਾ ਬੰਦਾ ਸਿੱਖ ਨਹੀਂ ਬਣਦਾ। ਸਿੱਖੀ ਅੰਦਰ ਵੀ ਚਾਹੀਦੀ ਹੈ, ਜੀਵਨ ਵਿੱਚ ਵੀ ਸਿੱਖੀ ਹੋਣੀ ਚਾਹੀਦੀ ਹੈ, ਗੁਰਬਾਣੀ ਵੀ ਹੋਣੀ ਚਾਹੀਦੀ ਹੈ। ਸੋ ਗੁਰਮੁਖੋ, ਜੇ ਸਹੀ ਮਾਇਨੇ ਦੇ ਵਿੱਚ ਤੁਸੀਂ ਗੁਰੂ ਨਾਨਕ ਦੇ ਸਿੱਖ ਹੋ, ਆਓ ਗੁਰੂ ਨਾਨਕ ਸਾਹਿਬ ਦੇ ਬੋਲਾਂ ਨੂੰ ਜੀਵਨ ਵਿੱਚ ਧਾਰਨ ਕਰੀਏ ਤੇ ਗੁਰੂ ਨਾਨਕ ਸਾਹਿਬ ਦੀਆਂ ਸਿੱਖਿਆਵਾਂ ਨੂੰ ਮੰਨ ਕੇ ਆਪਣਾ ਜੀਵਨ ਸਫਲ ਕਰੀਏ ਜੀ। ਭੁੱਲ ਚੁੱਕ ਦੀ ਖਿਮਾ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਵੀਰੋ, ਤੁਸੀਂ ਵੀਡੀਓ ਦੇਖੀ ਕਿ ਸਿੱਖੀ ਦੇ ਹੀ ਦੋ ਸਾਨੂੰ ਰੂਪ ਨਜ਼ਰ ਆ ਰਹੇ ਹੈ। ਇੱਕ ਸਿੱਖ ਜਿਹੜਾ ਵਾ ਉਹ ਕਹਿ ਰਿਹਾ ਵਾ ਕਿ ਸਿੱਖ ਰਾਮਦਾਸ ਦੇ ਲਵ ਕੁਸ਼ ਤੋਂ, ਉਹਨਾਂ ਤੋਂ ਬਣੇ ਆ। ਸਿੱਖ ਗੁਰੂ ਰਾਮਦਾਸ ਦੀ ਜਿਹੜੀ ਹੈ ਉਹਨਾਂ ਦੀ ਔਲਾਦ ਹੈ, ਤੇ ਉਹ ਹਾਲਾਂਕਿ ਬਾਣੀ ਵਿੱਚੋਂ ਕੱਢ ਕੇ ਦੱਸ ਰਿਹਾ ਵਾ। ਦੂਸਰੇ ਬੰਨੇ ਸਾਡਾ ਦੂਸਰਾ ਸਿੱਖ ਵੀਰ ਕਹਿ ਰਿਹਾ ਵਾ ਕਿ ਰਾਮ ਦਾ ਮਤਲਬ ਹੈ ਅੱਲਾਹ ਪਾਕ। ਅੱਲਾਹ ਪਾਕ ਦੇ ਬਾਰੇ ਬਾਣੀ ਵਿੱਚ ਕਿਹਾ ਗਿਆ ਵਾ, ਇਹ ਬਾਣੀ ਦਾ ਗਲਤ ਮਤਲਬ ਕੱਢ ਕੇ ਹੋਰ ਬੰਨੇ ਜੋੜਿਆ ਵਾ। ਇਹ ਪਿੱਠੂ ਹੈਗਾ ਵਾ ਜਿਹੜਾ ਸਰਕਾਰਾਂ ਕੋਲੋਂ ਕੋਈ ਮੁਫਾਦਾਤ ਲੈ ਕੇ ਤੇ ਗਲਤ ਅਰਥ ਕੱਢ ਰਿਹਾ ਵਾ ਬਾਣੀ ਦਾ। ਵੀਰੋ, ਮੈਨੂੰ ਇਹਦਾ ਪਤਾ ਨਹੀਂ ਹੈ ਕਿ ਦੋਨਾਂ ਚੋਂ ਕਿਹੜਾ ਠੀਕ ਦੱਸ ਰਿਹਾ, ਕਿਹੜਾ ਗਲਤ ਦੱਸ ਰਿਹਾ ਵਾ, ਲੇਕਿਨ ਮੈਂ ਇੱਕ ਗੱਲ ਜਾਣਦਾ ਮੈਂ ਕਿ ਹਰ ਮਜ਼ਹਬ ਦੇ ਵਿੱਚ ਇਸ ਤਰ੍ਹਾਂ ਦੇ ਲੋਕ ਮੌਜੂਦ ਹੁੰਦੇ ਆ ਜਿਹੜੇ ਕਿ ਮਜ਼ਹਬ ਨੂੰ ਬਦਲ ਦਿੰਦੇ ਆ। ਕਿਸ ਤਰ੍ਹਾਂ ਬਦਲ ਦਿੰਦੇ ਆ ਕਿ ਮਾਇਨੇ ਜਿਹੜੇ ਮਜ਼ਹਬ ਦੇ ਮਾਇਨੇ ਹੁੰਦੇ ਆ, ਮਜ਼ਹਬ ਦੇ ਵਿੱਚ ਜਿਹੜੇ ਅਰਸ਼ਾਦ ਫਰਮਾਏ ਹੁੰਦੇ ਆ, ਉਹਨਾਂ ਨੂੰ ਆਪਣੇ ਮਤਲਬ ਦੇ ਵਾਸਤੇ ਤੋੜ ਮੜੋੜ ਕੇ, ਤਸ਼ਬੀਹਾਤ ਦੇ ਕੇ ਉਹਨਾਂ ਦਾ ਮਤਲਬ ਬਦਲ ਦਿੰਦੇ ਆ। ਤੇ ਲੋਕ ਜਿਹੜੇ ਹੁੰਦੇ ਆ ਭੋਲੇ ਭਾਲੇ, ਸਿੱਧੇ ਸਾਦੇ, ਜਿਨ੍ਹਾਂ ਨੂੰ ਦੀਨ ਦੇ ਬਾਰੇ ਜ਼ਿਆਦਾ ਸਮਝ ਨਹੀਂ ਹੁੰਦੀ, ਉਹ ਉਹਨਾਂ ਦੀ ਗੱਲ ਤੋਂ ਮੰਨ ਲੈਂਦੇ ਆ। ਉਹ ਕਹਿੰਦੇ ਕਿ ਯਾਰ ਇਹ ਤਾਂ ਗੁਰਬਾਣੀ ਤੋਂ ਕਹਿ ਰਿਹਾ, ਇਹ ਕੁਰਾਨ ਪਾਕ ਚੋਂ ਕਹਿ ਰਿਹਾ ਵਾ, ਇਹ ਬਾਈਬਲ ਚੋਂ ਕਹਿ ਰਿਹਾ ਵਾ।
ਤੇ ਇਹ ਹਰ ਜਗ੍ਹਾ ਤੇ ਹਰ ਮਜ਼ਹਬ ਦੇ ਵਿੱਚ ਇੰਜ ਦੇ ਲੋਕ ਮੌਜੂਦ ਹੁੰਦੇ ਆ ਜਿਹੜੇ ਝੂਠੀਆਂ ਕਹਾਣੀਆਂ ਘੜ ਲੈਂਦੇ ਆ, ਲਫ਼ਜ਼ਾਂ ਦੇ ਕਈ ਕਈ ਮਤਲਬ ਬਣਾ ਲੈਂਦੇ ਆ, ਬਣਾ ਕੇ ਤੇ ਉਹਨੂੰ ਮਜ਼ਹਬ ਦੇ ਨਾਲ ਜੋੜ ਦਿੰਦੇ ਆ, ਜੋੜ ਦਿੰਦੇ ਆ ਤੇ ਫਿਰ ਆਪਣੇ ਮਤਲਬ ਦਾ ਉਹ 'ਚੋਂ ਕੱਢ ਕੇ ਮਤਲਬ ਤੇ ਉਹਨੂੰ ਫੈਲਾ ਦਿੰਦੇ ਆ, ਉੱਤੇ ਗੱਲਬਾਤ ਕਰਦੇ ਆ ਤੇ ਆਪਣੀ ਗੱਲ ਨੂੰ ਸੱਚ ਸਾਬਤ ਕਰ ਦਿੰਦੇ ਆ। ਵੀਰੋ, ਇਹ ਹੁਣ ਤੁਸੀਂ ਬਿਹਤਰ ਜਾਣਦੇ ਜੇ, ਤੁਸੀਂ ਸੱਚ ਦੱਸ ਸਕਦੇ ਜੀ ਕਿ ਦੋਨਾਂ ਜਿਹੜੇ ਪ੍ਰਚਾਰਕ ਹੈਗੇ ਆ ਇਹਨਾਂ ਵਿੱਚੋਂ ਸੱਚ ਕਿਹੜਾ ਬੋਲਣ ਡਿਆ ਤੇ ਝੂਠ, ਜ਼ੁਲਮ, ਜ਼ਿਆਦਤੀ ਕਿਹੜਾ ਪ੍ਰਚਾਰਕ ਕਰਨ ਡਿਆ। ਵੀਰੋ, ਤੁਹਾਨੂੰ ਸਾਡੀ ਅੱਜ ਦੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਕਰਕੇ ਸਾਨੂੰ ਲਾਜ਼ਮੀ ਦੱਸਣਾ। ਆਪਣਾ ਢੇਰ ਸਾਰਾ ਖਿਆਲ ਰੱਖਣਾ, ਦੁਆਵਾਂ ਯਾਦ ਰੱਖਣਾ। ਅੱਲਾ ਹਾਫਿਜ਼।